ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਕਰੇ ਸਾਰਿਆਂ ਦੀ ਦੀਵਾਲੀ ਵਧੀਆ ਲੰਘੇ, ਸੁੱਖ ਸ਼ਾਂਤੀ ਨਾਲ ਲੰਘੇ। ਸੋ ਅੱਜ ਆਪਾਂ ਵੀ ਸ਼ਿਪ ਤੇ ਦੀਵਾਲੀ ਮਨਾ ਰਹੇ ਹਾਂ। ਤੁਹਾਨੂੰ ਦੀਵਾਲੀ ਦੀਆਂ ਦਿਖਾਵਾਂਗੇ ਵੀ ਕੀ ਦੀਵਾਲੀ ਸਾਡੇ ਸ਼ਿਪ ਤੇ ਕਿਵੇਂ ਦੀਵਾਲੀ ਹੁੰਦੀ ਹੈ, ਕੀ ਹੁੰਦੀ ਹੈ ਦੀਵਾਲੀ। ਇਸ ਵਾਰ ਦੀਵਾਲੀ ਦਾ ਜ਼ਿਆਦਾ ਹੈ ਨਹੀਂ, because ਇੱਥੇ ਆਪਾਂ ਮਿਕਸ ਨੈਸ਼ਨੈਲਿਟੀ ਆ, 22 ਬੰਦੇ ਆ ਟੋਟਲ, ਜਿਹਦੇ ਵਿੱਚ 10 ਨੈਸ਼ਨੈਲਿਟੀਜ਼ ਨੇ, ਬਹੁਤ ਘੱਟ ਇੰਡੀਅਨ। ਤਾਂ ਤੁਹਾਨੂੰ ਪਤਾ ਹੀ ਆ ਫਿਰ ਵੀ ਫੋਰਨ ਵਾਲਿਆਂ ਦਾ ਇੰਨਾ ਹੁੰਦਾ ਨਹੀਂ। ਕੰਮ ਤੋਂ ਆਪਾਂ ਨੂੰ ਹਾਫ ਡੇ ਹੋ ਗਿਆ ਸੀ, ਅੱਜ ਛੁੱਟੀ ਹੋ ਗਈ ਸੀ। ਸੋ ਅੱਜ ਮੈਂ ਤੁਹਾਨੂੰ ਨਾਲੇ ਆਪਣਾ ਕਮਰਾ ਦਿਖਾਉਂਦਾ ਕਿ ਆਪਾਂ ਕਿਵੇਂ, ਮਤਲਬ ਕਿਹੜਾ ਕਮਰਾ ਹੁੰਦਾ ਜਹਾਜ਼ ਤੇ। ਮੇਰੇ ਦੋਸਤਾਂ ਦੇ ਸਵਾਲ ਹੁੰਦੇ ਆ ਵੀ ਤੁਸੀਂ ਰਹਿੰਦੇ ਕਿੱਥੇ ਹੋ। ਜਹਾਜ਼ ਨਿਕਲ ਗਿਆ ਸੀ ਕੋਰੀਆ ਲਈ, ਕੋਰੀਆ ਜਾਵਾਂਗੇ ਹੁਣ। ਕੋਰੀਆ ਨੂੰ ਲੱਗਣੇ ਆਪਾਂ ਨੂੰ 16-17 ਦਿਨ। ਉਹਦੀ ਵੀਡੀਓ ਬਣਾਵਾਂਗੇ ਆਪਾਂ ਵੀ, ਤੁਹਾਨੂੰ ਦੱਸੂਗਾ ਮੈਂ ਕੋਰੀਆ ਨੂੰ ਕਿੰਨੇ ਕਿਲੋਮੀਟਰ ਬਣਦਾ ਹੈ, ਕਿੰਨੇ ਮਤਲਬ ਸਪੀਡ ਨਾਲ ਜਾ ਰਹੇ ਆ, ਕਿੰਨੇ ਦਿਨ ਲੱਗ ਰਹੇ ਆ ਤੇ ਕਿਵੇਂ ਨਹੀਂ। ਸੋ ਪਹਿਲਾਂ ਤਾਂ ਅੱਜ ਮੈਂ ਤੁਹਾਨੂੰ ਬਾਹਰ ਦਾ ਵੈਦਰ ਦਿਖਾਉਂਦਾ। ਵੈਦਰ ਥੋੜ੍ਹਾ ਖਰਾਬ ਸੀ ਅੱਜ, ਮੀਂਹ ਸੀ ਪੂਰਾ। ਸੋ ਚਲੋ ਬਣੇ ਰਹੋ ਵੀਡੀਓ ਨਾਲ। ਆਹ ਕਰੋ ਬਾਹਰ ਦਾ ਮੌਸਮ ਚੈੱਕ, ਅਜੇ ਵੀ ਬੱਦਲਵਾਈ ਹੋਈ ਵੀ ਆ ਤੇ ਮੌਸਮ ਥੋੜ੍ਹਾ ਜਿਹਾ, ਆਪਣਾ ਜਹਾਜ਼ ਵੀ ਹਿੱਲ ਰਿਹਾ ਥੋੜ੍ਹਾ ਥੋੜ੍ਹਾ, because ਜਿਹੜਾ ਸੀ ਆ ਥੋੜ੍ਹਾ ਜਿਹਾ ਰਫ ਆ ਅੱਜ, ਹਵਾ ਜ਼ਿਆਦਾ ਬਹੁਤ, ਹਵਾ ਪੂਰੀ ਜ਼ਿਆਦਾ। ਦੇਖੋ ਆਹ ਤੁਸੀਂ ਪੂਲ 'ਚ ਪਾਣੀ ਦੇਖ ਲਓ ਹਿੱਲਦਾ ਪੂਰਾ। ਸੋ ਇਹ ਆਪਣਾ ਡੈਕ ਆ, ਸਵੀਮਿੰਗ ਪੂਲ ਲੱਗਿਆ ਆਪਣੇ ਕਮਰੇ ਦੇ ਕੋਲ ਹੀ ਆ। ਸੋ ਹੁਣ ਮੈਂ ਤੁਹਾਨੂੰ ਲੈ ਕੇ ਜਾ ਰਿਹਾ ਅੰਦਰ। ਆਹ ਵੜ ਗਏ ਆਪਾਂ ਅੰਦਰ। ਅੰਦਰ ਦਾ ਐਲੀਵੇ ਆ। ਆਹ ਦੇ ਜੀ ਕਮਰੇ ਆ, ਤੁਸੀਂ ਦੇਖ ਸਕਦੇ ਹੋ, ਇੱਕ, ਦੋ, ਤਿੰਨ, ਚਾਰ, ਪੰਜ। ਸੋ ਆਹ ਆਪਣਾ ਰਿਕ੍ਰੀਏਸ਼ਨ ਰੂਮ ਆ, ਜਿੱਥੇ ਅਸੀਂ ਇੰਜੋਇਮੈਂਟ ਕਰਦੇ ਹਾਂ, ਖੇਲਦੇ ਖੂਲਦੇ ਹਾਂ। ਟੀਵੀ ਲੱਗਿਆ, ਜਿਹਨੇ ਟੀਵੀ ਦੇਖਣਾ ਟੀਵੀ ਦੇਖ ਸਕਦਾ। ਸੋ ਆਹ ਹੈ ਆਪਣਾ ਕਮਰਾ, ਆਹ ਆਪਣਾ ਕਮਰਾ। ਆਹ ਇੱਕ ਲਾਈਟ ਲੱਗੀ ਆ ਤੇ ਆਹ ਹੈ ਐਮਰਜੈਂਸੀ ਲਾਈਟ। ਆਹ ਜਿਹੜੀ ਐਮਰਜੈਂਸੀ ਲਾਈਟ ਆ ਨਾ, ਇਨ ਕੇਸ ਮਤਲਬ ਵੀ ਉਹ ਲਾਈਟਾਂ ਖਰਾਬ ਹੋ ਜਾਣ ਤਾਂ ਇਹ ਐਮਰਜੈਂਸੀ ਜਨਰੇਟਰ ਨਾਲ ਲੱਗੀਆਂ ਹੁੰਦੀਆਂ। ਸੋ ਇਹ 24 ਘੰਟੇ ਚੱਲਦੀਆਂ ਮਤਲਬ ਫਿਰ। ਸੋ ਆਹ ਆ ਗਏ ਆਪਾਂ ਆਪਣੇ ਕਮਰੇ ਵਿੱਚ। ਸਭ ਤੋਂ ਵੜਦੇ ਹੀ ਆਪਾਂ ਨੂੰ ਆਹ ਕਪਬੋਰਡ ਦਿੱਤੇ ਹੋਏ ਨੇ ਕਮਰਿਆਂ 'ਚ।
ਦੋ ਕਪਬੋਰਡ ਨੇ, ਆਹ ਤੁਸੀਂ ਦੇਖ ਸਕਦੇ ਹੋ। ਤੇ ਆਹ ਉੱਤੇ ਪਿਆ ਆਪਣੇ ਸੇਫਟੀ ਦਾ ਸਮਾਨ, ਸੇਫਟੀ ਜੈਕਟ ਪਈ ਆ, ਇਮਰਸ਼ਨ ਸੂਟ ਪਿਆ, ਵੀ ਇਨ ਕੇਸ ਕੋਈ ਐਮਰਜੈਂਸੀ ਹੁੰਦੀ ਆ ਤਾਂ ਤੁਸੀਂ ਇਹ ਆਪਣਾ ਪਾਉਣ ਲਈ ਹੁੰਦਾ। ਸਾਰਿਆਂ ਦੇ ਵੱਖੋ ਵੱਖਰੇ ਹੁੰਦੇ ਨੇ ਆਪਣੇ ਕਮਰਿਆਂ ਦੇ ਵਿੱਚ। ਇਹ ਆਪਾਂ ਬਾਬਾ ਜੀ ਦੀ ਫੋਟੋ ਲਾਈ ਆ, ਪਾਠ ਪੂਜਾ ਕਰੀਦੀ ਆ, ਮਹਾਰਾਜ ਦਾ ਨਾਂ ਲਈਦਾ ਦੋਏ ਟਾਈਮ। ਤੇ ਆਹ ਡਰੋਰ ਦਿੱਤੇ ਨੇ, ਆਹ ਦੇਖੋ, ਤੇ ਇਦਾਂ ਇਹ ਡਰੋਰ ਨੇ। ਤੇ ਆਹ ਆਪਾਂ ਡਸਟਬਿਨ ਰੱਖੇ ਹੋਏ ਨੇ ਕਮਰੇ ਵਿੱਚ, ਜਿਹਦੇ 'ਚ ਤੁਸੀਂ ਅਲੱਗ-ਅਲੱਗ ਆਪਣਾ ਪਾ ਸਕਦੇ ਹੋ। ਤੇ ਆਹ ਸੋਫਾ ਲੱਗਿਆ ਤੇ ਆਹ ਬੈੱਡ ਆ ਆਪਣਾ। ਤੇ ਆਹ ਖਿੜਕੀ ਆ, ਆਹ ਖਿੜਕੀ ਆ ਆਪਣੀ। ਤੇ ਸਾਰਿਆਂ ਦੇ ਕਮਰਿਆਂ 'ਚ ਇਦਾਂ ਖਿੜਕੀਆਂ ਹੁੰਦੀਆਂ ਨੇ, ਵੀ ਖਿੜਕੀਆਂ ਰਾਹੀਂ ਜੇ ਮਤਲਬ ਓਬਵੀਅਸਲੀ ਜੀ ਖੋਲ੍ਹਦੇ ਤਾਂ ਹੈ ਨਹੀਂ, ਸੋ ਇਹ ਖਿੜਕੀਆਂ ਹੁੰਦੀਆਂ ਸਾਰੇ ਜਹਾਜ਼ 'ਚ, ਸਾਰਿਆਂ ਦੇ ਕਮਰਿਆਂ 'ਚ। ਸੋ ਕਈਆਂ ਦੇ ਸਵਾਲ ਹੁੰਦੇ ਨੇ ਵੀ ਬਾਈ ਜੀ ਸ਼ਿਪ 'ਚ ਉਹ ਆਪਣਾ ਤੁਸੀਂ ਪੱਖੇ ਕਿਵੇਂ ਲਾਉਂਦੇ ਹੋ, AC ਦਾ ਕੀ ਹਿਸਾਬ ਕਿਤਾਬ ਆ, ਜਦੋਂ ਠੰਡ ਹੁੰਦੀ ਆ ਉਦੋਂ ਕੀ ਹੁੰਦਾ। ਸੋ ਆਹ ਏ ਉਹ ਚੀਜ਼ ਜਿੱਥੋਂ ਆਉਂਦਾ। ਜਦੋਂ ਠੰਡ ਹੋ ਜਾਣੀ ਉਦੋਂ ਆਪਣੇ ਆਪ ਆਟੋਮੈਟਿਕ ਹੀਟਰ ਚੱਲ ਜਾਣਾ, ਜਦੋਂ ਗਰਮੀ ਹੁੰਦੀ ਆ ਤਾਂ AC ਚੱਲਦਾ। ਆਹ ਜਿਹੜਾ ਗ੍ਰੀਨ ਪੁਆਇੰਟ ਆ, ਇਹ ਹੁਣ ਖੋਲ੍ਹਿਆ ਵਾ ਆਪਾਂ, ਹਵਾ ਆ ਰਹੀ ਆ। ਜੇ ਤੁਸੀਂ ਇਹਨੂੰ ਇਦਾਂ ਕਰੋਗੇ, ਇਹ ਬੰਦ ਹੋ ਗਿਆ। ਹੁਣ ਆਪਾਂ ਨੂੰ ਮਤਲਬ ਆਪਣੇ ਕਮਰੇ 'ਚ ਹਵਾ ਨਹੀਂ ਆਉਣੀ। ਜਿੰਨੀ ਤੁਹਾਨੂੰ ਲੋੜ ਆ ਤੁਸੀਂ ਉਨਾ ਖੋਲ੍ਹ ਸਕਦੇ ਹੋ। ਜੇ ਘੱਟ ਠੰਡਾ ਰੱਖਣਾ ਕਮਰਾ ਤਾਂ ਘੱਟ ਖੋਲ੍ਹ ਲਓ, ਤੇ ਵੱਧ ਕਰਨਾ ਤਾਂ ਵੱਧ ਖੋਲ੍ਹ ਲਓ। ਇਹ ਇਹਦਾ ਸਿਸਟਮ ਆ। ਤੇ ਆਹ ਆ ਗਿਆ ਆਪਣਾ ਸਮੋਕ ਦਾ, ਮਤਲਬ ਵੀ ਜੇ ਕੋਈ ਆਪਣੇ ਕੈਬਿਨ 'ਚ ਕੁਛ ਹੁੰਦਾ ਹੈ, ਅੱਗ ਲੱਗਦੀ ਹੈ ਜਾਂ ਫਾਇਰ ਵਗੈਰਾ ਹੁੰਦਾ, ਤਾਂ ਇਹ ਸਮੋਕ ਡਿਟੈਕਟਰ ਆ, ਜਿਹੜਾ ਸਮੋਕ ਨਾਲ ਆਟੋਮੈਟਿਕ ਆਪਣੇ ਆਪ ਵੱਜ ਜੂਗਾ ਤੇ ਅਲਾਰਮ ਵੱਜ ਜੂਗਾ ਪੂਰੇ ਜਹਾਜ਼ 'ਚ ਜੇ ਸਮੋਕ ਆ। ਇਹ ਹੁੰਦਾ ਹੈ ਆਪਾਂ ਨੂੰ ਕੋਈ ਵੀ ਅਨਾਉਂਸਮੈਂਟ ਵਗੈਰਾ ਹੁੰਦੀ ਹੈ, ਸਾਰਾ ਕੁਝ ਸੁਣਨ ਲਈ ਇੱਦਾਂ ਸਾਰਾ। ਤੇ ਆਹ ਆਪਾਂ ਦਾ ਮਤਲਬ ਟੋਇਲਟ ਵੀ ਦਿੱਤਾ ਹੋਇਆ, ਅਟੈਚ ਟੋਇਲਟ ਆ। ਉਹ ਤੁਸੀਂ ਕਮਰਾ ਦਿਖਾਇਆ, ਅਟੈਚ ਟੋਇਲਟ ਆਪਣਾ। ਆਹ ਦੇਖੋ, ਵਾਸ਼ ਬੇਸ਼ਨ ਆ ਤੇ ਬਾਥਰੂਮ ਆ, ਟੋਇਲਟ ਆ, ਸਾਰਾ ਮਤਲਬ ਵਧੀਆ। ਸੋ ਤੁਸੀਂ ਦੇਖ ਸਕਦੇ ਹੋ ਵੀ ਆਹ ਫੈਸਿਲਿਟੀਜ਼ ਹੁੰਦੇ ਨੇ ਸਾਰੇ ਕਮਰੇ 'ਚ। ਸੋ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਤਾਂ ਬਾਈ ਜੀ, ਇਹ ਆ ਸਾਡਾ ਹੋਮਲੈਂਡ ਦਾ ਫਲੈਟ, 1 BHK ਦਾ ਫਲੈਟ ਆ, ਜਿਹਦੇ 'ਚ ਅਸੀਂ ਪੂਰਾ ਕੰਟਰੈਕਟ ਇਹਦੇ ਵਿੱਚ ਹੀ ਰਹਿਣਾ। ਸੋ ਇਹ ਜਿਹੜਾ ਕਮਰਾ ਹੁੰਦਾ ਹੈ ਨਾ, ਇਹਦੇ ਨਾਲ ਯਾਦਾਂ ਇੰਨੀਆਂ ਕੁ ਜੁੜ ਜਾਂਦੀਆਂ ਵੀ ਜਿੱਦਣ ਅਸੀਂ ਘਰ ਨੂੰ ਜਾਣਾ ਹੈ, ਉਦੋਂ ਇੱਕ ਵਾਰ ਰੋਈਦਾ ਵੀ ਅਸੀਂ ਆਪਣਾ ਛੱਡ ਕੇ ਚੱਲੇ ਹਾਂ, because ਘਰ ਨਾਲੋਂ ਵੱਧ ਲਗਾਓ ਹੋ ਜਾਂਦਾ। ਤੁਸੀਂ ਦੇਖਿਆ ਵੀ ਇੰਨਾ ਕੁ ਕਮਰਾ ਹੈ, ਇਹਦੇ ਵਿੱਚ ਸਾਡਾ ਦੁੱਖ ਸੁੱਖ, ਸਾਡੇ ਘਰ ਦੀਆਂ ਯਾਦਾਂ ਜਿਹੜੀਆਂ ਅਸੀਂ ਸੋਚਦੇ ਹਾਂ, ਜਿਹੜਾ ਸਾਡਾ ਸ਼ਿਪ 'ਤੇ ਆ ਕਦੇ ਮੂਡ ਸਹੀ ਨਹੀਂ, ਕੁਛ ਨਹੀਂ, ਤਾਂ ਅਸੀਂ ਆਪਣੇ ਕਮਰੇ ਨਾਲ ਹੀ ਸ਼ੇਅਰ ਕਰ ਸਕਦੇ ਹਾਂ, ਹੋਰ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ। ਇੱਕ ਇਹ 1 BHK ਦਾ ਕਮਰਾ ਹੀ ਆ ਜਿਹੜਾ ਸਾਡੀਆਂ ਅੰਦਰ ਦੀਆਂ ਗੱਲਾਂ ਜਾਣ ਸਕਦਾ ਅਤੇ ਸਾਨੂੰ ਮਹਿਸੂਸ ਕਰਦਾ, ਜਿਹਦੇ ਵਿੱਚ ਆ ਕੇ ਸਾਨੂੰ ਸਕੂਨ ਮਿਲਦਾ ਜਦੋਂ ਅਸੀਂ ਕੰਮ ਤੋਂ ਆਉਂਦੇ ਹਾਂ। ਅਤੇ ਸਾਡੇ ਲਈ ਬਹੁਤ ਬੜਾ ਮਤਲਬ ਅਹਿਮੀਅਤ ਦਿੰਦਾ ਇਹ 1 BHK। ਤਾਂ ਸਾਰਿਆਂ ਦਾ ਆਪਣਾ ਆਪਣਾ 1 BHK ਮਿਲਿਆ ਸਾਰਿਆਂ ਨੂੰ, ਅਤੇ ਸਾਰਿਆਂ ਦਾ ਰੂਮ ਹੈ ਇੱਕ ਇੱਦਾਂ ਦੇ ਆ ਸਾਰਿਆਂ ਦੇ। ਸੋ ਹੋਪ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਸੋ ਮਿਲਦੇ ਹਾਂ ਹੁਣ ਸ਼ਾਮ ਨੂੰ, ਤੁਹਾਨੂੰ ਛੋਟਾ ਜਿਹਾ ਆਪਾਂ ਆਪਣੇ ਕਮਰੇ 'ਚ ਸੈਲੀਬ੍ਰੇਸ਼ਨ ਕਰਨਾ ਦੀਵਾਲੀ ਦਾ, ਉਹ ਵੀ ਤੁਹਾਨੂੰ ਦਿਖਾ ਦੂੰਗੇ। ਕੋਈ ਆਪਾਂ ਆਤਿਸ਼ਬਾਜ਼ੀ ਤਾਂ ਚਲਾਉਣੀ ਨਹੀਂ ਇੱਥੇ, ਅਤੇ ਵਾ ਇੱਥੇ ਬਾਬੇ ਦਾ ਹੀ ਨਾਂ ਹੈ, ਉਹ ਜਿਵੇਂ ਅੱਗੇ ਲੈਂਦੇ ਹਾਂ ਆਪਾਂ ਫੇਰ ਅੱਜ ਲੈ ਲੈਣਾ ਅਤੇ ਦੀਵਾਲੀ ਦਾ ਮੱਥਾ ਟੇਕ ਲਾਂਗੇ। ਸੋ ਰੱਬ ਰਾਖਾ, ਮਿਲਦੇ ਹਾਂ ਸ਼ਾਮ ਨੂੰ। ਹੈਪੀ ਦੀਵਾਲੀ ਜੀ ਸਾਰਿਆਂ ਨੂੰ, ਹੈਪੀ ਦੀਵਾਲੀ। ਇਹ ਦੇਖ ਲਓ ਸਾਡੀ ਜਹਾਜ਼ ਵਾਲਿਆਂ ਦੀ ਦੀਵਾਲੀ। ਇਹ ਆ ਭਰਾਵੋ ਦੀਵਾਲੀ ਜਹਾਜ਼ 'ਚ ਜਿਹੜੀ ਅਸੀਂ ਮਨਾਉਂਦੇ ਹਾਂ। ਵਾਹਿਗੁਰੂ ਦੀ ਕਿਰਪਾ ਨਾਲ ਵਾਹਿਗੁਰੂ ਭਲੀ ਕਰੇ ਸਾਰਿਆਂ ਲਈ, ਤੰਦਰੁਸਤੀ ਭਰੀ ਦੀਵਾਲੀ ਨਿਕਲੇ ਸੁੱਖ ਸ਼ਾਂਤੀ ਨਾਲ, ਅਤੇ ਗਰੀਨ ਦੀਵਾਲੀ ਮਨਾਓ ਅਤੇ ਆਪਣੇ ਮਾਂ ਬਾਪ, ਸਾਕ ਸੰਬੰਧੀਆਂ ਦਾ ਧਿਆਨ ਰੱਖੋ, ਉਹਨਾਂ ਨੂੰ ਪਿਆਰ ਕਰੋ, ਉਹਨਾਂ ਨਾਲ ਰਹੋ। ਇਕੱਲੇ ਦੀਵਾਲੀਆਂ ਇਹ ਵੀ ਚੰਗੀਆਂ ਨਹੀਂ ਲੱਗਦੀਆਂ। So once again, happy Diwali to all.